ਉਹ ਪਿਰ ਪਤੀ ਹੈ ਜੋ ਉਹਦੇ ਅੰਕ ਗੋਦ ਵਿੱਚ, ਅੰਕ ਸਰੂਪ ਵਿੱਚ, ਅੰਕ ਪਿਆਰ ਵਿੱਚ ਗੋਦ ਵਿੱਚ ਸਮਾ ਜਾਂਦੀ ਹੈ। ਪ੍ਰੇਮ ਰੂਪੀ ਗਲਵੱਕੜੀ ਪਾ ਕੇ ਭੇਦ ਨਿਸ਼ਚੇ ਰੂਪੀ ਕੰਠ ਗਲ ਨਾਲ ਲੱਗ ਜਾਂਦੀ ਹੈ। ਪਿਆਰ ਵਿੱਚ ਸਨਿਗਧ ਹੋ ਜਾਂਦੀ, ਮਿਲ ਜਾਂਦੀ ਹੈ। ਸਰੂਪ ਦੇ ਵਿੱਚ ਉਹਦਾ ਮਿਲਾਪ ਹੋ ਜਾਂਦਾ ਹੈ। ਜੋਤ ਵਿੱਚ ਜੋਤ ਮਿਲ ਜਾਂਦੀ ਹੈ। ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ।
ਹਰ
ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਐਸਾ ਆਨੰਦ ਪ੍ਰਾਪਤ ਹੁੰਦਾ ਮਹਾਂਪੁਰਖਾਂ ਨੂੰ, ਲੱਖ ਭਾਵੇਂ ਕੋਈ ਕਲੰਕ ਲਾਉਣ ਦਾ ਯਤਨ ਕਰੇ ਨਹੀਂ ਲੱਗਦੇ।
ਹਰ ਨਿਰਮ
ਸਰ ਸੰਦੇ ਆਗਾਸ ਤੋਂ ਕਿਉਂ ਪਹੁੰਚਿਆ ਬਾਣ।
ਹਰ ਨਿਰਮਲ ਅਤਿ ਊਜਲਾ,
ਹਰੀ ਪਰਮੇਸ਼ਰ ਅਤਿਅੰਤ ਹੀ ਭਾਈ ਨਿਰਮਲ ਹੈ, ਸਾਫ਼ ਹੈ, ਮੈਲ ਤੋਂ ਰਹਿਤ ਹੈ, ਊਜਲਾ ਪਵਿੱਤਰ ਹੈ। ਦੋਵੇਂ ਅੱਖਰ ਨਿਰਮਲ ਤੇ ਉਜਲਾ ਆ ਗਏ ਹੈ। ਨਿਰਮਲ ਵਿਕਾਰਾਂ ਦੀ ਮੈਲ ਤੋਂ ਰਹਿਤ ਹੈ, ਊਜਲਾ ਪਵਿੱਤਰ ਹੈ ਪਰਮੇਸ਼ਰ ਪਾਪਾਂ ਤੋਂ।
ਬਿਨ ਗੁਰ ਪਾਇਆ ਨਾ ਜਾਏ।
ਪਰ ਭਾਈ ਗੁਰੂ ਧਾਰਨ ਕੀਤੇ ਤੋਂ ਬਗੈਰ ਨਹੀਂ ਪਾਇਆ ਜਾ ਸਕਦਾ। ਕਈ ਕਹਿੰਦੇ ਜੀ ਅਸੀਂ ਜਪੀ ਚੱਲਾਂਗੇ, ਜਿਵੇਂ ਪਰਸੋਂ ਚੌਥੇ ਆਏ ਸੀ ਦਰਸ਼ਨਦਾਸ ਪਖੰਡੀ ਦੇ ਚੇਲੇ, ਕਹਿੰਦੇ ਜੀ ਕਿ ਨੌ ਸਰੂਪਾਂ ਤੱਕ ਅੰਮ੍ਰਿਤ ਨਹੀਂ ਛਕਿਆ, ਕਿ ਉਹ ਕਿਹੜਾ ਮੁਕਤ ਨਹੀਂ ਹੋਏ। ਮੈਂ ਤੂੰ ਕਿਹੜਾ ਉਹਨਾਂ ਨੂੰ ਵੇਖ ਕੇ ਆ, ਦੇਖਦੇ ਤੈਨੂੰ ਕਿੱਥੇ ਹਨ। ਜੇ ਦਸਵੇਂ ਪਾਤਸ਼ਾਹ ਨੂੰ ਕਿਰਪਾਨ ਦੀ ਲੋੜ ਆ, ਸਿੱਖ ਕਿਹੜੇ ਬਾਗ ਦੀ ਮੂਲੀ ਆ, ਬਿਨਾਂ ਕਿਰਪਾਨ ਤੋਂ ਅੰਮ੍ਰਿਤ ਛਕੇ ਤੋਂ ਮੁਕਤ ਹੋ ਜਾਵੇਗਾ। ਬਿਨਾਂ ਗੁਰੂ ਧਾਰਨ ਕੀਤੇ ਤੋਂ ਕਦੇ ਵੀ ਮੁਕਤੀ ਨਹੀਂ ਹੋਵੇਗੀ।
ਪਾਠ ਪੜੈ ਨਾ ਬੂਝਈ,
ਪਾਠ ਪੜ੍ਹਿਓ ਔਰ ਵੇਦ ਵਿਚਾਰੋ, ਨਿਵਲ ਭੁਯੰਗਮ ਸਾਧੇ। ਪੰਜ ਨਾ ਸੋ ਸੰਗ ਨ ਛੁਟਕਿਓ, ਅਲਕ ਹੰਗ ਬੁੱਧ ਬਾਧੇ। ਪਿਆਰੇ ਇਨ ਬਿਨ ਮਿਲਣ ਨ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਸੋ ਪਰਮੇਸ਼ਰ ਤੋਂ ਬਿਨਾਂ ਸੋ ਕਿਸੇ ਤਰ੍ਹਾਂ ਵੀ ਮੁਕਤੀ ਨਹੀਂ ਹੋ ਸਕਦੀ, ਕਹਿੰਦੇ ਹਨ ਸਤਿਗੁਰੂ ਜੀ।
ਪਾਠ ਪੜੈ ਨਾ ਬੂਝਈ,
ਇੱਥੇ ਪਾਠ ਗੁਰਬਾਣੀ ਦਾ ਅਰਥ ਨਾ ਲਾ ਲਵੇ, ਗੁਰਬਾਣੀ ਦਾ ਪਾਠ ਪੜ੍ਹਨੇ ਸਮਝ ਆਵੇਗੀ। ਇਹ ਨਹੀਂ ਅਰਥ ਪਾਠ ਨਾ ਵਿਆਕਰਨ ਦਾ ਹੈ। ਨੌ ਪ੍ਰਕਾਰ ਦੀ ਵਿਆਕਰਨ ਭਾਵੇਂ ਪੜ੍ਹ ਲਵੇ, ਨਾ ਬੂਝੇ ਆਪਣੇ ਸਰੂਪ ਦੀ ਸਮਝ ਨਹੀਂ ਪਵੇਗੀ ਕਦੇ ਵੀ।
ਭੇਖੀ
ਨਾ ਗਾਇਤਰੀ ਮੰਤਰਾਂ ਦੇ ਪੜ੍ਹਨ ਵਾਲੀ ਕਦੇ ਸ਼ਾਂਤੀ ਆਵੇਗੀ, ਬਲਕਿ ਇੱਥੋਂ ਤੱਕ ਗਾਇਤਰੀ ਮੰਤਰੀ ਤਾਂ ਲਾਤੀ ਤੋੜ ਦਿੱਤੀ ਸੀ ਮਾਰ ਕਰਕੇ ਸੋਟਾ। ਜੇ ਬਾਣੀ ਵਿੱਚ ਬਚਨ ਆਉਂਦੇ ਹਨ, ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੇਕਰ ਠੇਂਗਾ ਟੰਗਰੀ ਤੋਰੀ ਲਾਂਗਤ ਲਾਂਗਤ ਜਾਤੀ ਥੀ। ਕਹਿੰਦੇ ਪਾਂਡੇ ਤੁਹਾਡੀ ਵੇਖੀ ਹੈ ਗਾਇਤਰੀ, ਸਰਾਪ ਰੂਪੀ ਸੋਟਾ ਮਾਰ ਕਰਕੇ ਲਾਤੀ ਤੋੜ ਦਿੱਤੀ ਸ਼ਕਤੀ ਰੂਪ, ਕੀ ਕਰਨੀ ਤੁਹਾਡੀ ਐਸੀ ਗਾਇਤਰੀ। ਇਸ ਵਾਸਤੇ ਗੁਰਬਾਣੀ ਹੈ ਜੋ ਸਮੂਹ ਸ਼ਕਤੀਆਂ ਦੀ ਮਾਲਕ ਹੈ। ਪਾਠ ਵਿਆਕਰਨ ਦੇ ਪੜ੍ਹਨ ਦੇ ਨਾਲ ਕਦੇ ਸ਼ਾਂਤੀ ਤੇ ਟਿਕਾਉ ਨਹੀਂ। ਪਾਠ
ਪਾਠ ਪੜੈ ਨਾ ਬੂਝਈ,
ਇਹ ਪਾਠ ਪੜ੍ਹਨੇ ਕਰਕੇ ਨਾ ਬੂਝੀ ਪ੍ਰਾਪਤੀ ਨਹੀਂ, ਕਲਿਆਣ ਨਹੀਂ ਪ੍ਰਾਪਤ ਹੁੰਦੀ, ਸਮਝ ਨਹੀਂ ਪੈਂਦੀ।
ਭੇਖੀ ਭਰਮ ਭੁਲਾਏ।
ਭੁਲੇਖਾ ਕਰਕੇ ਤਾਂ ਭਰਮ ਵਿੱਚ ਹੀ ਪੈ ਕੇ ਭੁੱਲਣਾ ਪੈਂਦਾ ਹੈ, ਲਿਬਾਸ ਬਣਾ ਕਰਕੇ ਬਣਾਉਟੀ। ਆ ਜਿਵੇਂ ਥੋੜੇ ਦਿਨ ਹੋਏ ਐ, ਆ ਬਚਨਾ ਜਿਹੜਾ ਹੁਣ ਹਸਪਤਾਲ 'ਚ ਪਿਆ ਹਾਰਟ ਅਟੈਕ ਦੇ ਨਾਲ ਮੁੰਡੇ ਦੇ ਚੜ੍ਹਾਈ ਕਰਨ ਤੋਂ, ਇਹਨੂੰ ਨਹੀਂ ਸੀ ਚੇਤਾ ਕਿ ਜਿਹਨਾਂ ਮਾਵਾਂ ਦੇ ਮਾਰੇ ਐ ਉਹਨਾਂ ਨੂੰ ਵੀ ਇੰਨਾ ਦਰਦ ਹੋਇਆ ਹੋਵੇਗਾ।
ਗੁਰਮਤੀ
ਆਪਦੇ ਚੜੇ ਤੋਂ ਤੁਰ ਕੇ ਵੀ ਸੇਵੇ ਕੋਲੇ ਨਹੀਂ ਜਾਏਗਾ, ਫੜ ਕੇ ਲੈ ਕੇ ਗਏ ਘਸੀਟ ਕੇ। ਸੋ ਇਹ ਤੇ ਥੋੜੇ ਦਿਨ ਹੋਏ ਕਿਤੇ ਬਾਹਰ ਗਿਆ ਸੀ ਦਿੱਲੀ ਵੱਲ, ਸਾਧਾਂ ਵਾਲਾ ਲਿਬਾਸ ਬਣਾ ਕੇ ਕੇਸ ਖਿਲਾਰ ਲਏ, ਗਲ 'ਚ ਪਰਨਾ ਪਾ ਲਿਆ, ਭਗਵਾਂ ਝੋਲਾ ਪਾ ਕੇ ਗਿਆ, ਪਖੰਡੀ ਸਾਧ ਬਣ ਗਿਆ। ਭੇਖਾਂ ਨਾਲ ਤਾਂ ਹਾਰਟ ਅਟੈਕ ਹੋਣੋਂ ਨਹੀਂ ਹਟਣਾ।
ਫੇਰ ਪੰਕਤੀ ਪੜ੍ਹਦੇ।
ਗੁਰਮਤੀ ਹਰ ਪੇਖੀ ਭਰਮ ਭੁਲਾਏ।
ਭੇਖਾਂ ਵਿੱਚ ਪੈ ਕਰਕੇ ਭਰਮ 'ਚ ਹੀ ਭੁੱਲਦੇ ਹਨ ਜੀਵ।
ਗੁਰਮਤੀ ਹਰ ਸਦਾ ਪਾਇਆ,
ਹਾਂ, ਜਿਨ੍ਹਾਂ ਦੇ ਗੁਰਾਂ ਦੀ ਮੱਤ ਸਿੱਖਿਆ ਲਈ ਆ, ਉਹਨਾਂ ਨੇ ਸਦਾ ਰਹਿਣ ਵਾਲੇ ਹਰੀ ਨੂੰ ਪਾ ਲਿਆ।
ਰਸਨਾ ਹਰ ਰਸ ਸਮਾਏ।
ਰਸਨਾ ਹਰ ਰਸ ਸਮਾਏ, ਰਸਨਾ ਜਿਹੜੀ ਉਹ ਹਰੀ ਦੇ ਹਰ ਰਸ, ਹਰ ਇੱਕ ਰਸ ਆਤਮਾਨੰਦ ਰਸ ਹੈ, ਬ੍ਰਹਮਾਨੰਦ ਰਸ ਹੈ, ਉਹਦੇ ਵਿੱਚ ਸਮਾਈ ਮਿਲੀ ਰਹਿੰਦੀ ਹਰ ਵੇਲੇ। ਸਮਾਏ ਦੇਸ਼ ਭਾਸ਼ਾ ਵਿੱਚ ਮਿਲਣ ਦਾ ਨਾਮ ਹੈ, ਫਾਰਸੀ ਦੇ ਵਿੱਚ ਮਸਤ ਹੋਣ ਦਾ ਨਾਮ ਹੈ।
ਮਾਇਆ ਮੋਹ ਚੁਕਾਇਆ,
ਭਾਈ ਮਾਇਆ ਦਾ ਮੋਹ ਉਹਨਾਂ ਚੁੱਕ ਦਿੱਤਾ ਹੈ।
ਗੁਰਮਤੀ ਸਹਿਜ ਸੁਭਾਏ।
ਗੁਰਮਤੀ ਸਹਿਜ ਸੁਭਾਏ, ਮਾਇਆ ਮੋਹ ਚੁਕਾਇਆ। ਜਿਨ੍ਹਾਂ ਨੇ ਗੁਰਾਂ ਦੀ ਮੱਤ ਸਿੱਖਿਆ ਲਈ ਹੈ, ਹਰੀ ਸਦਾ ਰਹਿਣ ਵਾਲੇ ਨੂੰ ਪਾ ਲਿਆ ਹੈ, ਉਹਨਾਂ ਦੀ ਰਸਨਾ ਹਰੀ ਦੇ ਪ੍ਰੇਮ ਰਸ ਵਿੱਚ ਹਰ ਵੇਲੇ ਸਮਾਏ ਮਸਤ ਰਹਿੰਦੀ ਹੈ। ਉਹਨਾਂ ਨੇ ਮਾਇਆ ਦਾ ਮੋਹ ਚੁਕਾ ਦਿੱਤਾ ਹੈ। ਗੁਰਮਤੀ ਸਹਿਜ ਸੁਭਾਏ, ਗੁਰਾਂ ਦੀ ਸਿੱਖਿਆ ਲੈਣ ਕਰਕੇ ਗਿਆਨ ਦੇ ਵਿੱਚ ਸੁਭਾਏ ਇਸਤਤ ਹਨ, ਸੋਭਨੀਕ ਹਨ, ਸੋ ਭਾਏ ਉਹਨਾਂ ਨੂੰ ਸੋ ਉਸ ਦੇ ਅਨੁਸਾਰ ਹੀ ਚੱਲਣੇ ਕਰਕੇ ਭਾਏ ਪ੍ਰਕਾਸ਼ ਹੋ ਜਾਂਦਾ ਹੈ ਪਰਮੇਸ਼ਰ ਦਾ। ਮਾਇਆ ਦਾ ਮੋਹ ਹਿਰਦੇ ਵਿੱਚੋਂ ਚੁਕਾ ਦਿੱਤਾ ਹੈ ਮਹਾਂਪੁਰਖਾਂ ਨੇ।
ਬਿਨ ਸਬਦੈ ਜਗ ਦੁਖੀਆ ਫਿਰੈ।
ਭਾਈ ਸ਼ਬਦ ਉਪਦੇਸ਼ ਦੀ ਕਮਾਈ ਕੀਤੇ ਤੋਂ ਬਗੈਰ ਤਾਂ ਸਾਰਾ ਸੰਸਾਰ ਹੀ ਦੁਖੀ ਤੁਰਿਆ ਫਿਰਦਾ। ਨਾਨਕ ਦੁਖੀਆ ਸਭ ਸੰਸਾਰ ਦੇ ਵਿੱਚ। ਜਿਸ ਤਰ੍ਹਾਂ ਸ਼ਬਦ ਸਤਿਗੁਰੂ ਜੀ ਨੇ ਉਚਾਰ ਕੇ ਵੱਡੇ ਵੱਡੇ ਦੁਖੀਆਂ ਦਾ ਕਥਨ ਕਰਕੇ ਸੱਤ ਘਰੇ ਪਿੰਡ ਵਾਲੇ ਸ਼ਾਹੂਕਾਰ ਨੂੰ ਨਿਹਾਲ ਕੀਤਾ ਸੀ। ਸੋ ਜਿਸ ਵੇਲੇ ਸਤਿਗੁਰੂ ਜੀ ਉੱਥੇ ਪਹੁੰਚੇ ਹਨ, ਸ਼ਾਹੂਕਾਰ ਦੇ ਬੜੇ ਸੋਹਣੇ ਗੱਦੇ ਲੱਗੇ ਐ, ਨੌਕਰ ਚਾਕਰ ਚਾਰ ਚੁਫੇਰੇ ਵਿਚਰਦੇ ਹਨ। ਮਰਦਾਨਾ ਵੇਖ ਕੇ ਕਹਿਣ ਲੱਗਾ, ਮਹਾਰਾਜ ਇਹ ਤਾਂ ਬੜਾ ਸੁਖੀ ਹੈ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਿਆ ਭਜਨ ਕਰ, ਕੀ ਲੈਣਾ ਤੂੰ ਇਹਦੇ ਚੋਂ? ਕਹਿੰਦਾ ਨਹੀਂ ਜੀ, ਬਹੁਤ ਸੁਖੀ ਹੈ। ਮਹਾਰਾਜ ਕਹਿਣਗੇ, ਭਾਈ ਜਿੰਨਾ ਇਹ ਦੁਖੀ ਹੈ ਇੰਨਾ ਹੋਰ ਨਹੀਂ ਕੋਈ ਦੁਖੀ। ਕਹਿਣ ਲੱਗਾ ਜੀ ਬੜੇ ਹੈਰਾਨਗੀ ਦੀ ਗੱਲ ਹੈ, ਵੇਖੋ ਸਾਰਾ ਕੁਝ ਸਾਹਮਣੇ ਦਿਸ ਰਿਹਾ, ਫੇਰ ਵੀ ਆਪ ਜੀ ਇਹ ਕਰ ਰਹੇ ਹੋ। ਮਹਾਰਾਜ ਕਹਿੰਦੇ ਜਾ ਤਸੱਲੀ ਕਰ, ਤੈਨੂੰ ਫੇਰ ਭਰੋਸਾ ਹੋਵੇਗਾ। ਚਲਿਆ ਗਿਆ ਸ਼ਾਹੂਕਾਰ ਦੇ ਪਾਸ। ਜਾ ਕੇ ਜਦੋਂ ਉਹਦੇ ਕੋਲ ਪਹੁੰਚਿਆ ਸ਼ਾਹੂਕਾਰ ਦੇ, ਤਾਂ ਭਾਈ ਮਰਦਾਨੇ ਦੇ ਸੰਤਾਂ ਵਾਲੇ ਕੱਪੜੇ ਸੀ। ਵੇਖ ਕੇ ਸ਼ਾਹੂਕਾਰ ਨੇ ਸਤਿਕਾਰ ਕੀਤਾ। ਮਰਦਾਨੇ ਨੇ ਪੁੱਛਿਆ, ਤੈਨੂੰ ਬੜਾ ਸੁੱਖ ਹੈ? ਗਲ ਲੱਗ ਕੇ ਰੋਣ ਲੱਗ ਪਿਆ ਮਰਦਾਨੇ ਦੇ। ਕਹਿਣ ਲੱਗਾ, ਗੁਰਮੁਖਾ, ਜਿੰਨਾ ਮੈਂ ਦੁਖੀ ਐ, ਮੇਰਾ ਦੁੱਖ ਤੱਕੜੀ ਦੇ ਇੱਕ ਪਾਲੜੇ 'ਚ ਹੋਵੇ, ਸਾਰੇ ਸੰਸਾਰ ਦਾ ਦੁੱਖ ਇੱਕ ਪਾਲੜੇ 'ਚ ਹੋਵੇ, ਤੇ ਮੇਰਾ ਦੁੱਖ ਤਾਂ ਵੀ ਭਾਰਾ, ਮੈਂ ਇੰਨਾ ਦੁਖੀ ਐ। ਹੈਰਾਨ ਹੋ ਗਿਆ ਸੁਣ ਕੇ ਮਰਦਾਨਾ। ਸੋ ਕਹਿਣ ਲੱਗਾ, ਦੱਸ ਸਾਰੀ ਗੱਲ ਕੀ ਹੈ? ਜਦੋਂ ਉਹਨੇ ਦੱਸਿਆ ਕਿ ਮੇਰੇ ਘਰ ਵਾਲੀ ਸੀ, ਮੈਂ ਬੜਾ ਧਨੀ ਹਾਂ, ਉਹ ਬਿਮਾਰ ਹੋ ਗਈ, ਮੈਂ ਉਹਦੇ ਕੋਲ ਬੈਠ ਕੇ ਉਹਨੂੰ ਕਿਹਾ ਕਿ ਤੂੰ ਚੜ੍ਹਾਈ ਕਰਨ ਲੱਗੀ ਆਂ ਤੇ ਮੈਂ ਤੇਰੇ ਪਿੱਛੋਂ ਸ਼ਾਦੀ ਨਹੀਂ ਕਰਾਵਾਂਗਾ, ਮੈਨੂੰ ਵਿਰਾਗ ਹੋਇਆ। ਉਹਨੇ ਕਿਹਾ ਕਿ ਤੇਰਾ ਝੂਠਾ ਹੀ ਵਿਰਾਗ ਹੈ, ਤੂੰ ਮਾਇਆ ਧਾਰੀਆਂ ਪਿੱਛੋਂ ਵਿਆਹ ਹੋਰ ਕਰਵਾ ਲਵੇਂਗਾ। ਉਸ ਵੇਲੇ ਉਹਨੇ ਮੇਰੇ ਤੇ ਯਕੀਨ ਨਾ ਕੀਤਾ, ਮੈਂ ਆਪਣੇ ਅੰਗ ਕਟਾ ਬੈਠਾ। ਪਰਮੇਸ਼ਰ ਦੀ ਨੇਤ ਐਸੀ ਵਰਤੀ, ਉਹ ਤੰਦਰੁਸਤ ਹੋ ਗਈ। ਵਾਸ਼ਨਾ ਦੇ ਅਧੀਨ ਹੋ ਕੇ ਪਰ ਪੁਰਖਾਂ ਨਾਲੋਂ ਮੰਦ ਕਰਮ ਕਰਨ ਲੱਗੀ ਮੇਰੇ ਸਾਹਮਣੇ। ਉਸ ਦੁੱਖ ਨੂੰ ਮੈਂ ਹੁਣ ਸਹਾਰ ਨਹੀਂ ਸਕਦਾ ਤੇ ਕਹਿ ਮੈਂ ਕੁਝ ਸਕਦਾ ਨਹੀਂ, ਇਸ ਵਾਸਤੇ ਮੈਂ ਦੁਖੀ ਹਾਂ। ਸੁਣ ਕੇ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਭਾਈ ਮਰਦਾਨਾ ਜੀ ਲੈ ਗਿਆ ਸ਼ਾਹੂਕਾਰ ਨੂੰ। ਕਹਿਣ ਲੱਗਾ, ਚੱਲ ਸਾਰੇ ਦੁੱਖਾਂ ਦੀ ਨਿਵਰਤੀ ਕਰਨ ਵਾਲੇ ਜਗਤ ਗੁਰੂ ਦੇ ਪਾਸ ਪਹੁੰਚ, ਤੇਰਾ ਦੁੱਖ ਉੱਥੋਂ ਦੂਰ ਹੋਵੇਗਾ।
ਸਤਿਗੁਰੂ ਦੇ ਪਾਸ ਜਾ ਕੇ ਬੇਨਤੀ ਕੀਤੀ। ਉਸ ਵੇਲੇ ਮਹਾਰਾਜ ਨੇ ਕਿਹਾ, ਸ਼ਾਹੂਕਾਰ ਤੂੰ ਇਕੱਲਾ ਹੀ ਦੁਖੀ ਨਹੀਂ, ਸੰਸਾਰ ਦੇ ਵਿੱਚ ਬੜੇ ਲੋਕ ਦੁਖੀ ਹੋ ਕੇ ਵੱਡੇ ਵੱਡੇ ਤੁਰ ਕੇ ਗਏ ਹੈ। ਚੌਦਵਾਂ ਸ਼ਬਦ ਰਾਮਕਲੀ ਰਾਗ ਦੀ ਵਾਰ ਵਿੱਚ ਆਉਂਦਾ ਹੈ। ਉਸ ਵੇਲੇ ਮਹਾਰਾਜ ਨੇ ਸ਼ਬਦ ਉਚਾਰਿਆ ਸੀ, ਸੋ ਸ਼ਲੋਕ ਮਹੱਲਾ ਪਹਿਲਾ। ਸਹੰਸਰਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੈ ਘਰ ਆਇਆ, ਅਜੈਸ ਰੋਵੈ ਭੀਖਿਆ ਖਾਏ, ਐਸੀ ਦਰਗਾਹ ਮਿਲਿਆ ਸਜਾਏ, ਰੋਵੈ ਰਾਵਨ ਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਰੋਵੈ ਦਹਿਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ, ਰੋਵੈ ਪਾਂਡਵ ਭਏ ਮਜੂਰ, ਜਿਨ ਕਾ ਸੁਆਮੀ ਰਹਿਤ ਹਦੂਰ, ਰੋਵੈ ਜਨਮੇਜਾ ਖੋਏ ਗਿਆ, ਏਕੀ ਕਾਰਨ ਪਾਪੀ ਭਇਆ, ਰੋਵੈ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੇ ਭੀੜ, ਰੋਵੈ ਰੋਵੈ ਰਾਜੇ ਕੰਨ ਪੜਾਏ, ਘਰ ਘਰ ਮੰਗੈ ਭੀਖਿਆ ਜਾਏ, ਰੋਵੈ ਪੰਡਤ ਗਿਆਨ ਗਵਾਏ। ਇਹ ਤਾਰਕ ਬਚਨ ਆਉਂਦੇ ਆ। ਸੋ ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਇਹਦੇ ਚ ਇੱਕ ਪੰਕਤੀ ਰਹਿ ਗਈ ਹੈ। ਸੋ ਇਹ ਸਤਿਗੁਰੂ ਗਰੀਬ ਨਵਾਜ ਨੇ ਉਸ ਵੇਲੇ ਸ਼ਬਦੋਚਾਰ ਕਰਕੇ ਇਹਦੇ ਵਿੱਚ ਉਹ ਭਾਈ ਆਪਣਾ ਜਿਹੜਾ ਜਰਨੈਲ ਸਿੰਘ ਹੈ ਯੂਪੀ ਵਾਲਾ, ਉਹ ਇਹਦੇ ਤੇ ਧਾਰਨਾ ਪੜ੍ਹਦਾ ਹੁੰਦਾ ਹੈ, ਨਾ ਰੋ ਬਾਲੜੀਏ ਦੁਖੀਆ ਸਭ ਸੰਸਾਰ। ਇਹਦੇ ਪਰਥਾਏ ਸ਼ਾਹੂਕਾਰ ਦੇ ਸਤਿਗੁਰੂ ਜੀ ਨੇ ਸ਼ਬਦ ਉਚਾਰਿਆ ਸੀ। ਸੋ ਮਹਾਰਾਜ ਕਹਿੰਦੇ ਬਿਨ ਸ਼ਬਦ ਜਗ ਦੁਖੀਆ ਫਿਰੈ। ਸ਼ਬਦ ਉਪਦੇਸ਼ ਦੀ ਕਮਾਈ ਕੀਤੀ ਤੋਂ ਬਗੈਰ ਸਾਰਾ ਸੰਸਾਰ ਦੁਖੀ ਰੋਂਦਾ ਫਿਰਦਾ ਵੇਖੀਦਾ ਹੈ। ਮੰਨੈ ਨਾ ਸੋਈ ਜਣ ਜਾਏ, ਔਰੀ ਕਰਮ ਨ ਲੇਖਾ ਲਾਏ।
ਬਿਨ ਸਬਦੈ ਜਗ ਦੁਖੀਆ ਫਿਰੈ,
ਸ਼ਬਦ ਉਪਦੇਸ਼ ਤੋਂ ਬਗੈਰ ਸਾਰਾ ਸੰਸਾਰ ਦੁਖੀ ਹੈ। ਦੁਖੀ ਦੁਨੀ ਸਹੇੜੀਆ ਜਾਏ ਤਾਂ ਲੱਗਾ ਦੁੱਖ।
ਮਨ ਮੁਖਾ ਨੋ ਗਈ ਖਾਏ।
ਇਹ ਮਨਮੁਖਾਂ ਨੂੰ ਮਾਇਆ ਤਾਂ ਖਾ ਹੀ ਗਈ ਹੈ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਹਨੇ ਸੱਚ ਨਾਮ ਚਿਤ ਲਾਇਆ ਮਾਇਆ ਮੋਹ ਚੁਕਾਏ ਚੁਕਾਇਆ, ਮਾਇਆ ਦਾ ਮੋਹ ਚੁਕਾ ਦਿੱਤਾ ਹੈ। ਸ਼ਬਦ ਤੋਂ ਬਗੈਰ ਸੰਸਾਰ ਦੁਖੀ ਉਹਨਾਂ ਨੂੰ ਖਾ ਗਈ ਹੈ। ਇੱਕ ਵੇਰ ਦੀ ਸਾਖੀ ਹੈ, ਕਬੀਰ ਜੀ ਤਾਣੀ ਬੁਣ ਰਹੇ ਸਨ ਤੇ ਮਾਇਆ ਰੂਪ ਧਾਰ ਕੇ ਸੁੰਦਰ ਆ ਕੇ ਗੱਲਾਂ ਕਰਨ ਲੱਗ ਪਈ ਕਬੀਰ ਜੀ ਨਾਲ। ਜਿਹੜੀਆਂ ਰਿੱਧੀਆਂ ਸਿੱਧੀਆਂ ਵੀ ਗੱਲਾਂ ਕਰਨ ਲੱਗ ਪੈਂਦੀਆਂ, ਅਠਾਰਾਂ ਸਿੱਧੀਆਂ ਹਨ, ਨੌ ਨਿੱਧੀਆਂ ਹਨ। ਭਗਤੀ ਬਹੁਤੀ ਕਰੀਏ ਤੇ ਰਾਹ 'ਚ ਰੁਕਾਵਟਾਂ ਪਾਉਣ ਵਾਸਤੇ ਕਈ ਵਾਰੀ ਅਨੇਕ ਪ੍ਰਕਾਰ ਦੇ ਸੁੰਦਰ ਰੂਪ ਬਣਾ ਬਣਾ ਕੇ ਗੱਲਾਂ ਵੀ ਕਰਨ ਲੱਗ ਪੈਂਦੀਆਂ, ਚਮਤਕਾਰੀ ਵਿਖਾਉਣ ਲੱਗ ਪੈਂਦੀਆਂ, ਹਾਵ ਭਾਵ ਵੀ ਕਰਨ ਲੱਗ ਪੈਂਦੀਆਂ। ਪਰ ਇਹ ਤੋਂ ਬਚਣਾ ਚੰਗਾ ਹੋਵੇਗਾ, ਸਿੱਖ ਵਾਸਤੇ ਉਹਨਾਂ ਪੈਣਾ ਨਹੀਂ ਚਾਹੀਦਾ। ਮਹਾਂਪੁਰਖ ਦੱਸਿਆ ਕਰਦੇ ਸੀ ਇਹ ਬਚਨ ਕਈ ਵੇਰਾ। ਸੋ ਉਹ ਜਦੋਂ ਗੱਲਾਂ ਕਰਨ ਲੱਗੀ ਤਾਂ ਕਬੀਰ ਜੀ ਨੇ ਪਰਵਾਹ ਨਾ ਕੀਤੀ, ਲੋਈ ਨੇ ਵੇਖ ਲਈ, ਖਿਆਲ ਕੀਤਾ ਵੀ ਮੇਰਾ ਪਤੀ ਹੋਰ ਕਿਸੇ ਨਾਲ ਗੱਲਾਂ ਕਰਦਾ। ਪੁੱਛਿਆ ਪਤੀ ਜੀ ਇਹ ਕੌਣ ਸੀ? ਉਸ ਵੇਲੇ ਦੱਸਿਆ ਕਿ ਲੋਈ ਇਹ ਮਾਇਆ ਸੀ। ਕਹਿਣ ਲੱਗੀ ਜੀ ਨਿੱਤ ਖੱਡੀ ਬੁਣਦੇ ਆ, ਹਮਕੋ ਚਾਬਨ ਉਨਕੋ ਰੋਟੀ ਵਾਲੀ ਹਾਲਤ ਬਣੀ ਹੈ, ਸੋ ਭੁੰਜੇ ਸੌਨੇ ਆ, ਕਿਰਪਾ ਕਰੋ ਤਾਂ ਕੰਮ ਹੀ ਲੈ ਲਓ ਕੋਈ। ਕਹਿਣ ਲੱਗੇ ਭਗਤੀ ਕਰਿਆ ਕਰ, ਇਹਦੇ ਚ ਕੀ ਲੈਣਾ, ਚੰਗੇ ਇਸੇ ਤਰ੍ਹਾਂ ਹੀ। ਫਿਰ ਜੇ ਤੁਹਾਨੂੰ ਨਹੀਂ ਚਾਹੀਦੀ ਤੇ ਮੇਰੇ ਭਰਾਵਾਂ ਨੂੰ ਦੇ ਦਿਓ। ਕਬੀਰ ਜੀ ਕਹਿਣ ਲੱਗੇ ਕੱਲ੍ਹ ਨੂੰ ਆਈ ਤੇ ਮੈਂ ਕਹਿ ਦਿਆਂਗਾ। ਦੂਜੇ ਦਿਨ ਮਾਇਆ ਰੂਪ ਧਾਰ ਕੇ ਆਈ, ਹੁਕਮ ਕਰ ਦਿੱਤਾ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ। ਉਸ ਵੇਲੇ ਹੁਕਮ ਕੀਤਾ ਕਿ ਜਾ ਮਾਇਆ ਜਾ ਕੇ ਲੋਈ ਦੇ ਭਰਾਵਾਂ ਨੂੰ ਕੰਮ ਦੇ। ਕਹਿਣਗੇ ਸੱਤ ਬਚਨ ਜੀ ਹੁਕਮ ਮੰਨਿਆ। ਜਿੱਥੇ ਕੁੰਭਲ ਪੁੱਟ ਕੇ ਤੇ ਉਹ ਤਾਣੀ ਉਣਦੇ ਸੀ, ਉੱਥੇ ਮੋਹਰਾਂ ਦਾ ਰੂਪ ਬਣ ਕੇ ਬਹਿ ਆਪਣਾ ਬੈਠ ਗਈ, ਢੇਰੀ ਲੱਗ ਗਈ ਮੋਹਰਾਂ ਦੀ। ਜਦੋਂ ਦਿਨ ਜਾ ਕੇ ਦਿਨ ਚੜ੍ਹੇ ਜਾ ਕੇ ਕੁੰਭਲ ਵੇਖੀ ਤਾਂ ਟੋਆ ਭਰਿਆ ਪਿਆ ਮੋਹਰਾਂ ਨਾਲ, ਬੜੇ ਖੁਸ਼ ਹੋਏ, ਅਮੀਰ ਬਣ ਗਏ। ਇਸੇ ਵਾਸਤੇ ਨਾਂ ਰੱਖਿਆ ਨਾ ਪਰਸਾ ਪਰਸੂ ਪਰਸਨਾਮ, ਇਨ ਮਾਇਆ ਕੇ ਤੀਨ ਨਾਮ। ਸੋ ਹੌਲੀ ਹੌਲੀ ਰਾਜੇ ਦੇ ਵਜ਼ੀਰ ਬਣ ਗਏ ਤੇ ਗੁਆਂਢੀ ਰਾਜੇ ਦੀ ਲੜਕੀ ਜਵਾਨ ਸੀ, ਉਹਨੇ ਪੰਡਤ ਭੇਜਿਆ ਰਿਸ਼ਤੇ ਵਾਸਤੇ। ਤੇ ਜਦੋਂ ਉਹਦੇ ਵਜ਼ੀਰਾਂ ਕੋਲੇ ਪਹੁੰਚੇ, ਰਾਜੇ ਦੇ ਕੋਲੇ, ਤੇ ਕਬੀਰ ਦੇ ਸਾਲੇ ਸੀ, ਉਹਨਾਂ ਕੋਲੇ ਉਹ ਪਹੁੰਚੇ। ਗੁਆਂਢੀ ਰਾਜੇ ਦਾ ਜਿਹੜਾ ਭੇਜਿਆ ਹੋਇਆ ਲਾਗੀ ਸੀ, ਉਹਨੇ ਪੁੱਛਿਆ ਵੀ ਰਾਜੇ ਦਾ ਮੁੰਡਾ ਕਿਹੋ ਜਿਹਾ, ਮੈਂ ਰਾਜੇ ਦੀ ਲੜਕੀ ਦਾ ਰਿਸ਼ਤਾ ਕਰਨਾ ਹੈ। ਉਹ ਕਹਿਣ ਲੱਗੇ ਸਾਡੇ ਅੱਲਾ ਦਿੱਤੇ ਨੂੰ ਕਰਦੇ ਤਾਂ ਐਵੇਂ ਸੂਤ ਸਾਥ ਹੀ ਹੈ, ਠੀਕ ਨਹੀਂ ਕੋਈ ਬਹੁਤਾ ਸਿੱਧਾ ਸੂਧਾ ਹੀ ਹੈ। ਜਦੋਂ ਇੰਨੀ ਗੱਲ ਕਹੀ ਤਾਂ ਗੁਆਂਢੀ ਦਾ ਜਿਹੜਾ ਪੰਡਤ ਭੇਜਿਆ ਬੜਾ ਚਤਰ ਸੀ, ਉਹਨੇ ਖਿਆਲ ਕੀਤਾ ਵੀ ਇਹ ਰਾਜੇ ਨੂੰ ਧੋਖਾ ਦੇਣਗੇ। ਜਿਸ ਸੇਵਾਦਾਰ ਦੀ ਆਪਣੇ ਮਾਲਕ ਤੇ ਇੰਨੀ ਕੁ ਸ਼ਰਧਾ ਹੈ ਤੇ ਉਹਦਾ ਕੰਮ ਕੀ ਸਵਾਰੇਗਾ। ਉਹਨੇ ਕਿਹਾ ਚੰਗਾ ਮੈਂ ਵਿਚਾਰਾਂਗਾ। ਰਾਜੇ ਨੂੰ ਜਾ ਕੇ ਮਿਲਿਆ, ਸਾਰੀ ਗੱਲ ਦੱਸੀ ਵੀ ਤੇਰੇ ਜਿਹੜੇ ਵਜ਼ੀਰ ਹੈ ਵਿਗੜ ਗਏ ਆ ਤੇਰੇ ਨਾਲ ਅੰਦਰੋਂ, ਉਹਨਾਂ ਨੇ ਆਹ ਗੱਲ ਅੱਜ ਕਹੀ ਹੈ। ਕਹਿਣ ਲੱਗਾ ਫਿਰ ਉਹ ਪਾਵ, ਉਹ ਪੰਡਤ ਕਹਿਣ ਲੱਗਾ ਯਤਨ ਮੈਂ ਦੱਸ ਦਿੰਦਾ, ਮੰਗਣੇ ਦਾ ਦਿਨ ਮਿੱਥ ਲੈ ਤੇ ਖਾਈ ਪੁੱਟ ਕੇ ਨੀਆਂ ਪੁੱਟ ਕੇ ਬਰੂਦ ਨਾਲ ਭਰ ਦੇ, ਉੱਪਰ ਬਣਾ ਦੇ ਮੰਦਰ, ਤੇ ਉਹਦੇ ਵਿੱਚ ਜਿੰਨੇ ਇਹਨਾਂ ਦੇ ਰਿਸ਼ਤੇਦਾਰ ਹੈ ਉਹ ਸਾਰੇ ਇਕੱਠੇ ਕਰ ਦੇ, ਤੇ ਜਦੋਂ ਰੋਪਣਾ ਪੈਣ ਦਾ ਟਾਈਮ ਆਵੇਗਾ ਉਦੋਂ ਅੱਗ ਲਾ ਕੇ ਸਾਰਿਆਂ ਦਾ ਕੰਮ ਮੁਕਾ ਦੇ, ਨਾਲੇ ਤੇਰੇ ਗਲੋਂ ਲੱਥ ਜਾਣਗੇ, ਬਹਾਨਾ ਤੇਰੇ ਗਲ ਕੋਈ ਹੋਰ ਪਵੇਗਾ। ਸੋ ਕਹਿਣ ਲੱਗਾ ਚੰਗਾ। ਇਸੇ ਤਰ੍ਹਾਂ ਮੰਦਰ ਤਿਆਰ ਕੀਤਾ। ਕਬੀਰ ਦੇ ਰਿਸ਼ਤੇਦਾਰਾਂ ਨੇ ਸਾਰਿਆਂ ਨੂੰ ਸੁਨੇਹੇ ਭੇਜ ਦਿੱਤੇ, ਲੋਈ ਦੇ ਭਰਾਵਾਂ ਨੇ, ਤੇ ਕਬੀਰ ਜੀ ਨੂੰ ਸੁਨੇਹਾ ਪਹੁੰਚਿਆ। ਮੰਗਣੇ ਵਾਲੇ ਦਿਨ ਕਬੀਰ ਜੀ ਆਲਸ ਕਰਦੇ ਆ, ਜਾਣ ਦਾ ਨਾਂ ਨਹੀਂ ਲੈਂਦੇ। ਲੋਈ ਕਹਿੰਦੀ ਆ ਜੀ ਮੇਰੇ ਭਰਾਵਾਂ ਦਾ ਮੰਗਣਾ, ਚਲੋ ਚੱਲੀਏ। ਕਬੀਰ ਜੀ ਹੂੰ ਹਾਂ ਕਰੀ ਜਾਂਦੇ, ਤੁਰਦੇ ਨਹੀਂ। ਲੋਈ ਨੇ ਥੋੜ੍ਹਾ ਜਿਹਾ ਕਿਹਾ ਜੀ ਕੀ ਗੱਲ, ਮੇਰੇ ਭਰਾਵਾਂ ਨੇ ਮੰਗਣੇ ਤੇ ਖੁਸ਼ ਨਹੀਂ? ਕਹਿੰਦੇ ਚੰਗਾ ਚੱਲ ਖੁਸ਼ ਹੀ ਹੈ। ਤੁਰ ਪਏ। ਉਧਰੋਂ ਸ਼ਾਮ ਦਾ ਟਾਈਮ ਹੋ ਚੱਲਿਆ, ਟਾਈਮ ਲੰਘ ਚੱਲਿਆ। ਪੁੱਛਿਆ ਵੀ ਕੀ ਗੱਲ, ਰੋਪਣਾ ਨਹੀਂ ਪਾਉਂਦੇ? ਕਹਿਣ ਲੱਗੇ ਭਗਤ ਜੀ ਨਹੀਂ ਆਏ, ਹੋਰ ਤਾਂ ਨਹੀਂ ਕੋਈ ਰਹਿੰਦਾ? ਕਹਿੰਦੇ ਹੋਰ ਤਾਂ ਸਾਰੇ ਆ ਗਏ ਆ, ਇਕੱਠੇ ਹੀ ਅੰਦਰ ਹੈ। ਕਹਿਣ ਲੱਗਾ ਰਾਜਾ ਕਿ ਚੱਲ ਕਬੀਰ ਜੀ ਨੂੰ ਮੈਂ ਬੇਨਤੀ ਕਰ ਲਵਾਂ, ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਕੰਮ ਕਰ ਲਿਆ ਤੇ ਆਪਾਂ ਪਹਿਲਾਂ ਇਹ ਕੰਮ ਕਰ ਲਈਏ, ਰੋਪਣਾ ਪਾ ਲਈਏ। ਅੰਦਰ ਵਾੜ ਕੇ ਸਾਰੇ ਤੇ ਬਰੂਦ ਨੂੰ ਅੱਗ ਲਾਤੀ। ਮਹੱਲ ਜਿਹੜਾ ਸੀ ਜਾਂ ਮੰਦਰ ਸੀ ਉੱਡ ਗਿਆ। ਤਾਂ ਕਬੀਰ ਜੀ ਨੂੰ ਲੋਈ ਕਹਿਣ ਲੱਗੀ ਵੇਖੋ ਜੀ ਜੋ ਮੇਰੇ ਭਰਾਵਾਂ ਦਾ ਮੰਗਣਾ ਹੋ ਰਿਹਾ, ਵੇਖੋ ਕਿੰਨੀ ਖੁਸ਼ੀ ਹੈ। ਕਹਿੰਦੇ ਵੇਖੇਂਗੇ ਜਦੋਂ ਪਹੁੰਚੇਂਗੇ। ਜਦੋਂ ਘਰੇ ਗਏ ਕੁਝ ਵੀ ਨਾ ਆਇਆ, ਉੱਥੋਂ ਬਰੂਦ ਨਾਲ ਸਾਰਾ ਕੁਝ ਹੀ ਉਡਾ ਦਿੱਤਾ। ਇਹ ਐਸੀ ਮਾਇਆ ਹੈ। ਸੋ ਮਹਾਰਾਜ ਕਹਿੰਦੇ ਹਨ ਬਿਨ ਸ਼ਬਦ,
ਬਿਨ ਸਬਦੈ ਜਗ ਦੁਖੀਆ ਫਿਰੈ,
ਇਹ ਸ਼ਬਦ ਤੋਂ ਬਿਨਾਂ ਸਾਰਾ ਸੰਸਾਰ ਦੁਖੀ ਫਿਰ ਰਿਹਾ। ਕੀ ਹੋ ਰਿਹਾ ਹੈ?
ਮਨ ਮੁਖਾਂ ਨੋ ਗਈ ਖਾਏ।
ਇਹ ਮਨਮੁਖਾਂ ਨੂੰ ਖਾ ਗਈ ਤੇ ਮਾਇਆ ਮੋਹ ਚੁਕਾਇਆ ਗੁਰਮਤੀ ਸਹਿ ਸੁਭਾਏ। ਜਿਨ੍ਹਾਂ ਨੇ ਗੁਰਾਂ ਦੀ ਸਿੱਖਿਆ ਲਈ ਗਿਆਨ ਦੇ ਸਹਿਤ ਹੋ ਕਰਕੇ ਪ੍ਰਕਾਸ਼ ਦੇ ਸਹਿਤ ਹੋਏ ਹੈ, ਉਹਨਾਂ ਨੇ ਮਾਇਆ ਦਾ ਮੋਹ ਚੁਕਾ ਦਿੱਤਾ ਭਗਤਾਂ ਨੇ। ਜਿਹੜੇ ਮਨਮੁਖ ਲੋਕਾਂ ਨੂੰ ਖਾ ਕੇ ਉਡਾ ਦਿੱਤਾ ਪਰਿਵਾਰ ਦਾ ਪਰਿਵਾਰ ਹੀ। ਮਨਮੁਖਾਂ ਦੇ ਕੰਡਿਆਲਾ ਪਾ ਕੇ ਬਹਿ ਜਾਂਦੀ, ਬਿਨਾਂ ਕੰਡਿਆਲੇ ਤੋਂ ਪੈ ਜਾਂਦੀ ਹੈ। ਸਿੰਗੀ ਰਿਖੀ ਵਰਗਿਆਂ ਨੇ ਤੇਰਾਂ ਤੇਰਾਂ ਨਿਆਣੇ ਬਣਾ ਦਿੰਦੀ ਹੈ। ਐਸੀ ਹੈ ਇਹ ਚਤਰ।
ਸਬਦੇ ਨਾਮ ਧਿਆਈਐ।
ਭਾਈ ਉਪਦੇਸ਼ ਦੁਆਰਾ ਨਾਮ ਨੂੰ ਧਿਆਉਣਾ ਕਰੀਏ। ਕਈ ਕਹਿੰਦੇ ਜੀ ਅਸੀਂ ਤਾਂ ਜਪ ਲਵਾਂਗੇ ਇਸ ਤਰ੍ਹਾਂ ਮਨਮੁਖ। ਸਤਿਗੁਰੂ ਜੀ ਕਹਿੰਦੇ ਨੇ ਮਨਮੁਖ ਹਰ ਹਰ ਕਰ ਸਕੀ ਮੈਲ ਨ ਸਕ, ਮਨਮੁਖ ਹਰ ਹਰ ਕਰ ਥਕੇ ਮੈਲ ਨ ਸਕੀ ਧੋਏ। ਐਸੀ ਹਾਲਤ ਉਸ ਸ਼ਬਦ ਨਾਮ ਉਪਦੇਸ਼ ਦਾ। ਇੱਥੇ ਉਪਦੇਸ਼ ਤੋਂ ਬਗੈਰ ਨਾਮ ਨਹੀਂ ਧਿਆਇਆ ਜਾ ਸਕਦਾ। ਉਪਦੇਸ਼ ਦੁਆਰਾ ਨਾਮ ਨੂੰ ਧਿਆਈਏ ਫਿਰ ਕੀ ਹੋਵੇਗਾ ਜੀ?
ਸਬਦੇ ਸੱਚ ਸਮਾਏ।
ਫਿਰ ਉਪਦੇਸ਼ ਦੁਆਰਾ ਸੱਚੇ ਬ੍ਰਹਮ ਵਿੱਚ ਹੀ ਸਮਾਉਣਾ ਹੋਵੇਗਾ, ਮਿਲਣਾ ਹੋਵੇਗਾ।
ਮਾਇਆ ਭੂਲੇ ਸਿੱਧ ਫਿਰਹਿ।
ਇਹ ਛੋਟੇ ਮੋਟਿਆਂ ਦੀ ਕੀ ਗੱਲ ਕਰਨੀ, ਮਹਾਰਾਜ ਕਹਿੰਦੇ ਮਾਇਆ ਦੇ ਭੁਲੇਖੇ 'ਚ ਪੈ ਕਰਕੇ ਸਿੱਧ ਵੀ ਭੁੱਲ ਗਏ ਹਨ। ਉਹ ਵੀ ਅਨੇਕ ਪ੍ਰਕਾਰ ਦੀਆਂ ਕਰਾਮਾਤਾਂ ਵਿਖਾਉਂਦੇ ਰਹਿਣ ਅਚਲ ਵਟਾਲੇ। ਸੋ ਭੰਗਰਨਾਥ ਵਰਗੇ ਸਿਰ 'ਚ ਜਦੋਂ ਖੜਾਵਾਂ ਵੱਜੀਆਂ ਸ਼ਿਵਰਾਤਰੀ ਦੇ ਮੇਲੇ ਤੇ, ਤਾਂ ਜਾ ਕੇ ਕਿਤੇ ਠੀਕ ਹੋਏ ਸੀ। ਸੋ ਨਾਨਕ ਮੱਤੇ ਵਿੱਚ ਵੀ ਪ੍ਰਸੰਗ ਇਹਨਾਂ ਦਾ ਆਉਂਦਾ, ਉੱਥੇ ਵੀ ਇਹਨਾਂ ਦੀ ਬਹਿਸ ਬਹੁਤ ਹੋਈ ਸੀਗੀ। ਸੋ ਸਿੱਧਾਂ ਨੇ ਇੱਕ ਮੁੰਡਾ ਮਾਰ ਕੇ ਧਰਤੀ 'ਚ ਦੱਬ ਦਿੱਤਾ, ਵਾਹਿਗੁਰੂ ਮੁੰਡਾ ਜਿਉਂਦਾ ਧਰਤੀ 'ਚ ਦੱਬ ਦਿੱਤਾ, ਉੱਪਰ ਛੱਤ ਜੀ ਪਾ ਦਿੱਤੀ, ਮਿੱਟੀ ਪਾ ਕੇ ਕਾਨੇ ਕੂਨੇ 'ਚ ਪਾ ਕੇ, ਤੇ ਪੁੱਛਿਆ ਗੁਰੂ ਸਾਹਿਬ ਨੂੰ, ਕਹਿਣ ਲੱਗੇ ਜੇ ਆਖੇ ਧਰਤੀ ਨੂੰ ਪੁੱਛ ਰਹੀ ਹੈ ਕਿਹਦੀ ਮਾਰੇ? ਕਹਿੰਦੇ ਪੁੱਛ ਲਓ। ਜਦੋਂ ਪੁੱਛਣ ਲੱਗੇ ਕਹਿੰਦੇ ਦਸ ਧਰਤੀ ਕਿਸ ਦੀ, ਮੁੰਡਾ ਸਿਖਾ ਕੇ ਬਿਠਾਇਆ ਸੀ, ਜਿਵੇਂ ਅੱਜ ਕੱਲ੍ਹ ਕਈ ਸਿਖਾ ਕੇ ਤੇ ਆ ਟੇਪਾਂ ਜਿਹੀਆਂ ਭਰਾਈ ਫਿਰਦੇ ਆ। ਸੋ ਇਸੇ ਤਰ੍ਹਾਂ ਹੀ ਕੀਤਾ। ਕਹਿਣ ਲੱਗੀ ਸਿੱਧਾਂ ਦੀ। ਦੂਜੀ ਵੇਰਾ ਪੁੱਛਿਆ ਕਿਹਦੀਆਂ? ਕਹਿੰਦੀ ਸਿੱਧਾਂ ਦੀ। ਜਦੋਂ ਤੀਜੀ ਵੇਰਾ ਪੁੱਛਿਆ ਬੋਲਣ ਤੋਂ ਪਹਿਲਾਂ ਮਹਾਰਾਜ ਕਹਿੰਦੇ ਜੇ ਬੋਲਦਾ ਹੀ ਹੈ, ਇੰਨੀ ਗੱਲ ਕਹਿਣ ਤੋਂ ਮਰ ਗਿਆ। ਮੁੜ ਕੇ ਸਿੱਧਾਂ ਨੇ ਲਿਆ ਕੇ ਚੁੱਕ ਕੇ ਤੇ ਗੁਰੂ ਸਾਹਿਬ ਦੇ ਚਰਨੀ ਪਾ ਕੇ ਜਿਉਂਦਾ ਕੀਤਾ ਸੀ। ਐਸੀ ਹਾਲਤ ਹੋਈ ਸੀ। ਸੋ ਸਤਿਗੁਰੂ ਜੀ ਕਹਿੰਦੇ ਮਾਇਆ ਭੂਲੇ ਸਿੱਧ ਫਿਰੈ। ਇਹ ਮਾਇਆ ਦੇ ਭੁਲੇਖੇ ਵਿੱਚ ਪੈ ਕਰਕੇ ਸਿੱਧ ਵੀ ਭੁੱਲੇ ਫਿਰਦੇ ਹਨ, ਅਨੇਕ ਪ੍ਰਕਾਰ ਦੀ ਵਾਸ਼ਨਾ ਲਈ ਫਿਰਦੀ ਹੈ। ਮਛੰਦਰਨਾਥ ਵਰਗੇ ਜਿਹੜੇ ਗੋਰਖ ਦੇ ਗੁਰੂ ਵੱਡੇ ਚੌਧਰੀ ਸੀ ਇਹਨਾਂ ਦੇ, ਉਹ ਤਾਂ ਅਮਰੂ ਨਾਮੇ ਰਾਜੇ ਦੀ ਮੁਰਦਾ ਦੇਹ ਵਿੱਚ ਜਾ ਕੇ ਪਦਮਣੀਆਂ ਦੇ ਵਿਸ਼ੇ ਆਨੰਦ ਨੂੰ ਭੋਗਣ ਵਾਸਤੇ ਪ੍ਰਵੇਸ਼ ਹੋ ਗਏ ਸੀ। ਮਾਇਆ ਵਿਆਪਤ ਬਹੁਤ ਪ੍ਰਕਾਰੀ ਹੈ, ਜੜ ਤੇ ਚੇਤਨ ਦੋ ਪ੍ਰਕਾਰ ਦੀ ਮਾਇਆ ਗਰਾਸ ਲਿਆ ਸਾਰੇ ਸੰਸਾਰ ਨੂੰ ਇਸਨੇ।
ਸਮਾਧ ਨਾ ਲੱਗੈ ਸੁਭਾਏ।
ਸੁਭਾਏ ਸੁਤੇ ਸਮਾਧੀ ਨਹੀਂ ਲੱਗਦੀ, ਵਾਸ਼ਨਾ ਬਣੀ ਰਹਿੰਦੀ ਹੈ, ਘੋੜਾ ਜੋੜਾ ਘੋੜਾ ਜੋੜਾ ਕਰਦੇ ਰਹਿੰਦੇ ਹਨ। ਸੋ ਇਹਨਾਂ ਨੂੰ ਵੀ ਤੰਦਰਾ ਨੀਂਦ ਨਹੀਂ ਛੱਡਦੀ ਗਈ। ਆਪਾਂ ਨੂੰ ਤਾਂ ਪਰਤਾਖੀ ਚੁੰਬੜੀ ਪਈ ਪੋਥੀਆਂ ਦੀ ਤਾਬਿਆ ਬੈਠਿਆਂ ਨੂੰ।
ਤੀਨੇ ਲੋ ਵਿਆਪਤ ਹੈ।
ਹੋਰ ਤਾਂ ਕੀ ਤਿੰਨਾਂ ਲੋਕਾਂ ਵਿੱਚ ਹੀ ਵਿਆਪਤ ਰਹੀ ਹੈ, ਮਾਤ ਲੋਕ ਵਿੱਚ ਵੀ, ਪਤਾਲ ਲੋਕ ਵਿੱਚ ਵੀ, ਆਕਾਸ਼ ਲੋਕ ਵਿੱਚ ਵੀ। ਦੇਵਤਿਆਂ ਨੂੰ ਚੰਬੜ ਗਈ ਆਕਾਸ਼ ਲੋਕ ਵਿੱਚ, ਪਤਾਲ ਲੋਕ ਜੈਵਨ ਮੁਨੀ ਵਰਗਿਆਂ ਨੂੰ ਚੰਬੜ ਗਈ ਪੁੱਠੇ ਲਮਕਾ ਤੇ ਮੱਟ ਵਿੱਚ।
ਅਧਕ ਰਹੀ ਲਪਟਾਏ।
ਅਧਕਾ ਅਧਕ ਬਹੌਲਤਾ ਸਹਿਤ ਲਪਟ ਰਹੀ, ਚੰਬੜ ਰਹੀ ਹੈ, ਛੱਡਦੀ ਨਹੀਂ। ਕੋਈ ਵਿਰਲਾ ਵਿਰਲਾ ਇਸ ਤੋਂ ਬਚਿਆ ਹੈ।
ਬਿਨ ਗੁਰ
ਛੇ ਜਤੀ ਮਾਇਆ ਕੇ ਬੰਦੇ ਕਿਹਾ,
ਬਿਨ ਗੁਰ ਮੁਕਤ ਨਾ ਪਾਈਐ।
ਗੁਰੂ ਧਾਰਨ ਕੀਤੇ ਤੋਂ ਬਗੈਰ ਮੁਕਤ ਕਲਿਆਣ ਨਹੀਂ ਪ੍ਰਾਪਤ ਹੁੰਦੀ।
ਨਾ ਦੁਬਦਾ ਮਾਇਆ ਜਾਏ।
ਇਹ ਭਾਈ ਨਾ ਦੁਬਦਾ ਦੁਚਿੱਤਾਪੁਣਾ ਨਹੀਂ ਜਾਂਦਾਗਾ ਮਾਇਆ ਕਰਕੇ, ਹਿਰਦੇ ਵਿੱਚ ਬਣਿਆ ਹੀ ਰਹਿੰਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੀਏ ਕਿ ਜਾਂ ਪਹਾੜਾਂ ਵਾਲੀ ਨੂੰ ਟੇਕ ਲਈਏ ਜਾ ਕਰਕੇ, ਜਾਂ ਪਹਾੜਾਂ ਵਾਲੇ ਨੂੰ ਟੇਕ ਲਈਏ।
ਸੋ katha ਸੁਣਨ ਆਈਏ ਕਿ ਘਰੇ ਹੀ ਬੈਠੇ ਰਹੀਏ, ਚੱਲਣਾ ਅੱਜ ਕਿ ਨਹੀਂ ਜਾਣਾ, ਇਹੋ ਜਿਹਾ ਖਿਆਲ ਹੀ ਬਣਿਆ ਰਹਿੰਦਾ। ਇਹ ਮਾਇਆ ਨੇ ਦੁਚਿੱਤਾਪੁਣਾ ਹੀ ਪੈਦਾ ਕਰ ਦਿੱਤਾ ਜੀਵਾਂ ਦੇ ਹਿਰਦੇ ਵਿੱਚ, ਦੋ ਵਿਧੀਆਂ ਬਣਾ ਦਿੱਤੀਆਂ ਹਨ, ਦੁਬਿਧਾ ਹੋ ਗਈ।
ਮਾਇਆ ਕਿਸਨੋ ਆਖੀਐ,
ਸੋ ਸਤਿਗੁਰੂ ਜੀ ਤੋਂ ਪੁੱਛ ਰਹੇ ਹਨ ਪ੍ਰਸ਼ਨ ਕਰਕੇ ਜਗਿਆਸੂ, ਮਹਾਰਾਜ ਜੀ ਮਾਇਆ ਕਿਸ ਨੂੰ ਕਹਿੰਦੇ ਹਨ?
ਕਿਆ ਮਾਇਆ ਕਰਮ ਕਮਾਏ।
ਇਹ ਦੋ ਪ੍ਰਸ਼ਨ, ਇੱਕ ਤਾਂ ਮਾਇਆ ਕਿਸ ਨੂੰ ਕਹਿੰਦੇ ਆ ਤੇ ਇੱਕ ਮਾਇਆ ਕੰਮ ਕੀ ਕਰਦੀ ਹੈ, ਇਹ ਦੋ ਪ੍ਰਸ਼ਨ ਹੋ ਗਏ।
ਦੁਖ ਸੁਖ ਇਹੋ ਜੀਉ ਬੱਧ ਹੈ,
ਇਹ ਉੱਤਰ ਦੇ ਰਹੇ ਹਨ ਮਹਾਰਾਜ ਅੱਗੇ। ਸੋ ਰਾਜਗੁਣ ਸਤਗੁਣ ਤਮਗੁਣ ਕਹੀਐ ਇਹ ਤੇਰੀ ਸਭ ਮਾਇਆ। ਇੱਕ ਤਾਂ ਇਹ ਮਾਇਆ ਹੈ ਰਜੋ ਤਮੋ ਤੇ ਸਤੋ ਗੁਣ, ਸੋ ਇਹ ਵੀ ਮਾਇਆ ਦਾ ਰੂਪ ਦੱਸਿਆ। ਇੱਥੇ ਵੀ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਾਇਆ ਦਾ ਰੂਪ ਦੱਸਦੇ ਹਨ। ਪੜੋ ਇਹ ਅਨਰਵਚਨੀ ਇਸ ਨੂੰ ਕਹਿੰਦੇ ਹੈ, ਜਿਹੜੇ ਨੌ ਪ੍ਰਕਾਰ ਦੇ ਸੁਭਾਅ ਨੂੰ ਨਾ ਬਰਦਾਸ਼ਤ ਕਰੇ।
ਦੁਖ ਸੁਖ ਇਹੋ ਜੀਉ ਬੱਧ ਹੈ।
ਇਹ ਤਿੰਨ ਹੈ, ਇਹਦੇ ਚ ਦੁੱਖ ਸੁੱਖ ਤੇ ਵੱਧ, ਇਹ ਜਿਹੜੇ ਤਿੰਨ ਹੈ, ਇਹ ਮਾਇਆ, ਇਹਨੂੰ ਮਾਇਆ ਕਹੀਦਾ ਤੇ ਮਾਇਆ ਕਰਮ ਕਮਾਉਂਦੀ ਹੈ। ਜੇ ਤਾਂ ਇਹਨੂੰ ਸੱਤ ਕਹੀਏ ਤੇ ਤਾਂ ਵੀ ਠੀਕ ਨਹੀਂ, ਜੇ ਇਹਨੂੰ ਅਸੱਤ ਕਹੀਏ ਤੇ ਤਾਂ ਵੀ ਠੀਕ ਨਹੀਂ। ਸੱਤ ਕਹਾਂਗੇ ਤੇ ਰਹਿਣ ਵਾਲੀ ਨਹੀਂ ਹੈ, ਤੇ ਜੇ ਇਹਨੂੰ ਅਸੱਤ ਕਹਾਂਗੇ ਤੇ ਸੱਤ ਚੇਤਨ ਦੀ ਸੱਤਾ ਬਿਨਾਂ ਇਹ ਪ੍ਰਤੀਤ ਨਹੀਂ ਹੋ ਸਕਦੀ। ਸੱਤ ਮੰਨਦੇ ਆ ਤੇ ਰਹਿਣ ਵਾਲੀ ਨਹੀਂ, ਅਸੱਤ ਮੰਨਦੇ ਆ ਤੇ ਫਿਰ ਇਹ ਪ੍ਰਤੀਤ ਹੋ ਰਹੀ ਹੈ। ਜੇ ਸੱਤ ਸਹੀ ਨਾ ਹੋਵੇ ਤੇ ਪ੍ਰਤੀਤ ਨਾ ਹੋਵੇ, ਤੇ ਜੇ ਸਹੀ ਹੋਵੇ ਤੇ ਫਿਰ ਨਾਸ ਨਾ ਹੋਵੇ। ਨਾ ਤਾਂ ਇਹਨੂੰ ਸਹੀ ਕਿਹਾ ਜਾ ਸਕਦਾ ਤੇ ਨਾ ਇਹਨੂੰ ਨਾ ਸਹੀ ਕਿਹਾ ਜਾ ਸਕਦਾ। ਇਹੋ ਜਿਹੀ ਅਸੱਤ ਤੇ ਜੜ, ਜੇ ਇਹਨੂੰ ਜੜ ਕਹਿ ਕੇ ਟਾਲ ਦਈਏ ਤੇ ਫੇਰ ਵੀ ਠੀਕ ਨਹੀਂ, ਕਿਉਂਕਿ ਸਾਰਿਆਂ ਵਿੱਚ ਤੋਰ ਫਿਰ ਰਹੀ ਹੈ ਜੀਵਾਂ ਦੇ ਤਾਈਂ ਪਰਮੇਸ਼ਰ ਦੀ ਚੇਤਨ ਸੱਤਾ ਲੈ ਕਰਕੇ। ਤੇ ਜੇ ਇਹਨੂੰ ਤੁਰਨ ਫਿਰਨ ਵਾਲੀ ਮੰਨੀਏ ਤੇ ਫੇਰ ਇਹ ਜੜ ਰੂਪ ਵੀ ਹੈ, ਸੋ ਪਰਮੇਸ਼ਰ ਦੀ ਚੇਤਨ ਸੱਤਾ ਬਿਨਾਂ ਤੁਰ ਫਿਰ ਨਹੀਂ ਸਕਦੀਗੀ। ਇਸ ਵਾਸਤੇ ਵੀ ਇਹ ਨਾ ਜੜ ਕਹੀ ਜਾ ਸਕਦੀ ਹੈ ਨਾ ਅਜੜ ਕਹੀ ਜਾ ਸਕਦੀ ਹੈ। ਇਸ ਵਾਸਤੇ ਵੀ ਇਹਨੂੰ ਕੁਝ ਕਿਹਾ ਨਹੀਂ ਜਾ ਸਕਦਾ ਗਾ। ਜੇ ਇਹਨੂੰ ਦੁੱਖ ਰੂਪ ਮੰਨਾਂਗੇ ਤੇ ਦੁੱਖ ਸੁੱਖ ਇਹੋ ਜਿਹੀ ਉਹ ਵੱਧ ਹੈ। ਇਹ ਜਿਹੜਾ ਜੀਵ ਹੈ ਇਹ ਮਾਇਆ ਕਰਕੇ ਦੁਖੀ ਹੁੰਦਾ ਹੈ। ਜਬ ਕਛ ਪਾਵਾ ਤਬ ਗਰਬ ਕਰਤਾ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਕੁਝ ਪਾ ਰਿਹਾ ਹੁੰਦਾ ਉਦੋਂ ਹੰਕਾਰ ਕਰਦਾ ਹੈ, ਕਹਿੰਦਾ ਮੈਂ ਬੜਾ ਵੱਡਾ ਧਨੀ ਹੈ। ਤੇ ਜਦੋਂ ਟੈਕਸ ਲਾ ਕੇ ਲੁੱਟੀ ਜਾਵੇ ਜਾਂ ਉਹੀ ਕੋਲ ਲੁੱਟ ਕੇ ਲੈ ਜਾਏ ਬੈਂਕ ਭੰਨ ਕੇ, ਉਦੋਂ ਰੋਂਦੇ ਕਹਿੰਦੇ ਤਨਖਾਹ ਮਾਰੀ ਜਾਵੇਗੀ। ਇਸ ਵਾਸਤੇ ਇਹ ਦੁੱਖ ਦੇ ਪੈਦਾ ਕਰਨ ਵਾਲੀ ਹੈ ਤੇ ਸੁੱਖ ਵਿਸ਼ੇ ਆਨੰਦ ਪੈਦਾ ਕਰਦੀ ਹੈ। ਇਹ ਵਿਸ਼ੇ ਆਨੰਦ ਸੁੱਖ ਪ੍ਰਤੀਤ ਕਰਦਾ ਜੀਵ, ਪਰ ਜਦੋਂ ਮੂੰਹ ਕਾਲਾ ਕਰਵਾ ਬੈਠਦਾ ਉਸ ਵੇਲੇ ਪਛਤਾਪ ਕਰਦਾ, ਦੁਖੀ ਹੁੰਦਾ ਹੈ। ਇਸ ਵਾਸਤੇ ਇਹ ਮਾਇਆ ਕਰਕੇ ਜੀਵ ਦੁਖੀ ਹੈ, ਮਾਇਆ ਕਰਕੇ ਜੀਵ ਸੁਖੀ ਹੋ ਰਿਹਾ ਹੈ ਤੇ ਮਾਇਆ ਕਰਕੇ ਨਾਸ ਹੋ ਰਿਹਾ ਹੈ। ਇਹ ਮਾਇਆ ਦਾ ਸੁਭਾਅ ਤੇ ਰੂਪ ਹੈ ਮਾਇਆ ਦਾ, ਦੱਸਿਆ ਗੁਰੂ ਸਾਹਿਬਾਨ ਨੇ।
ਹਉਮੈ ਕਰਮ ਕਮਾਏ।
ਇਹ ਹਉਮੈ ਵਿੱਚ ਪੈ ਕਰ ਇੱਕ ਜੀਵ ਕਰਮਾਂ ਨੂੰ ਕਮਾਉਂਦੇ ਹਨ ਤੇ ਹਉਮੈ ਕਰਮ ਕਮਾਏ, ਹੰਗਤਾ ਪੈਦਾ ਕਰ ਦਿੱਤੀ ਜੀਵਾਂ ਦੇ ਹਿਰਦੇ ਵਿੱਚ ਮਾਇਆ ਨੇ। ਮਾਇਆ ਕਰਕੇ ਹੰਗਤਾ, ਹੰਗਤਾ ਕਰਕੇ ਜੀਵ ਕਰਮ ਕਮਾਉਂਦੇ ਹਨ ਚੰਗੇ ਮਾੜੇ।
ਬਿਨ ਸਬਦੈ ਭਰਮ ਨਾ ਚੂਕਈ,
ਸਤਿਗੁਰੂ ਜੀ, ਇਹ ਭਰਮ ਦੂਰ ਵੀ ਹੋ ਸਕਦਾ। ਮਹਾਰਾਜ ਕਹਿੰਦੇ ਹਾਂ ਭਾਈ, ਜੇ ਸ਼ਬਦ ਉਪਦੇਸ਼ ਦੀ ਕਮਾਈ ਕਰੀਏ ਤਾਂ ਫੇਰ ਭਰਮ ਦੀ ਨਿਵਰਤੀ ਹੋਵੇਗੀ, ਬਗੈਰ ਸ਼ਬਦ ਦੇ ਧਾਰਨ ਕੀਤੋ ਤੋਂ ਭਰਮ ਨਹੀਂ ਚੁੱਕਿਆ ਜਾ ਸਕਦਾ।
ਨਾ ਵਿਚਹੁ ਹਉਮੈ ਜਾਏ।
ਤੇ ਸ਼ਬਦ ਤੋਂ ਬਗੈਰ ਹੰਗਤਾ ਵੀ ਹਿਰਦੇ ਵਿੱਚੋਂ ਨਹੀਂ ਜਾਵੇਗੀ। ਹਉਮੈ ਦੀਰਘ ਰੋਗ ਹੈ, ਦਾਰੂ ਪੀਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ।
ਬਿਨ ਪ੍ਰੀਤੀ ਭਗਤ ਨਾ ਹੋਵਈ,
ਵਾਹਿਗੁਰੂ ਗੁਰ ਮੰਤਰਾ ਜਪ ਹਉਮੈ ਖੋਈ। ਇਸ ਵਾਸਤੇ ਵਾਹਿਗੁਰੂ ਦਵਾਈ ਹੈ, ਸਰਬ ਰੋਗ ਕਾ ਔਖਦ ਨਾਮ।
ਬਿਨ ਪ੍ਰੀਤੀ ਭਗਤ ਨਾ ਹੋਵਈ।
ਭਗਤੀ ਕਿਵੇਂ ਹੁੰਦੀ ਹੈ ਜੀ? ਮਹਾਰਾਜ ਕਹਿੰਦੇ ਪ੍ਰੀਤੀ ਤੋਂ ਬਗੈਰ ਭਗਤੀ, ਸ਼ਰਧਾ ਤੋਂ ਬਗੈਰ ਭਗਤੀ ਨਹੀਂ ਹੋ ਸਕਦੀ। ਸ਼ਰਧਾ ਕਿਵੇਂ ਪੈਦਾ ਹੁੰਦੀ ਹੈ?
ਬਿਨ ਸਬਦੈ ਥਾਇ ਨਾ ਪਾਏ,
ਤੇ ਸ਼ਬਦ ਤੋਂ ਬਗੈਰ ਪ੍ਰੇਮ ਨਹੀਂ ਪੈਦਾ ਹੁੰਦਾ, ਤੇ ਪ੍ਰੇਮ ਤੋਂ ਬਗੈਰ ਥਾਂ ਨਹੀਂ ਪ੍ਰਾਪਤ ਹੁੰਦਾ। ਸਰੂਪ ਰੂਪ ਤੇ ਸੱਚਖੰਡ ਰੂਪ। ਪਹਿਲਾਂ ਸ਼ਰਧਾ ਕਰੀਏ ਗੁਰੂ ਕੀ ਸੰਗਤ ਉੱਪਰ, ਸੰਗਤ ਵਿੱਚ ਆਵਾਂਗੇ ਫਿਰ ਗੁਰੂ ਘਰ ਨਾਲ ਪ੍ਰੇਮ ਲੱਗੇਗਾ। ਜੋ ਪ੍ਰੇਮ ਪੈਦਾ ਹੋ ਗਿਆ ਤਾਂ ਉਸ ਵੇਲੇ ਗੁਰੂ ਦੇ ਸਰੂਪ ਦੀ ਸਖਿਆਤ ਹੋਵੇਗੀ।
ਸਬਦੇ ਹਉਮੈ ਮਾਰੀਐ।
ਸ਼ਬਦ ਉਪਦੇਸ਼ ਦੁਆਰਾ ਹੀ ਭਾਈ ਹੰਗਤਾ ਨੂੰ ਮਾਰਿਆ ਜਾ ਸਕਦਾ ਹੈ।
ਮਾਇਆ ਕਾ ਭ੍ਰਮ ਜਾਏ,
ਇਹ ਜਿਹੜਾ ਮਾਇਆ ਕਰਕੇ ਭਰਮ ਪਿਆ ਹੋਇਆ ਪੰਜ ਪ੍ਰਕਾਰ ਦਾ ਇਹ ਚਲਿਆ ਜਾਵੇਗਾ। ਭੇਦ ਭਰਮ ਕਰਤੱਤ ਭਰਮ ਆਦਿਕ।
ਨਾਮ ਪਦਾਰਥ ਪਾਈਐ।
ਜਨਮ ਪਦਾਰਥ, ਨਾਮ ਨਾਮ ਪਦਾਰਥ, ਜਨਮ ਪਦਾਰਥ, ਪ੍ਰੇਮ ਪਦਾਰਥ, ਮੁਕਤ ਪਦਾਰਥ ਆਦਿ ਕੇ ਪਦਾਰਥ ਮੰਨੇ ਹਨ। ਇਹਨਾਂ ਪਦਾਰਥਾਂ ਨੂੰ ਭਾਈ ਇਹਨਾਂ ਵਿੱਚੋਂ ਉੱਤਮ ਪਦਾਰਥ ਨਾਮ ਪਦਾਰਥ, ਇਹਨੂੰ ਪਾਈਦਾ ਹੈ। ਪਾ ਕਰਕੇ ਕੀ ਮਿਲਦਾ ਹੈ ਜੀ?
ਗੁਰਮੁਖ ਸਹਿਜ ਸੁਭਾਏ,
ਜੇ ਨਾਮ ਪਦਾਰਥ ਦੀ ਪ੍ਰਾਪਤੀ ਕਰ ਲਈਏ ਤਾਂ ਗੁਰਮੁਖਾਂ ਗੁਰਮੁਖ ਬਣ ਕੇ ਸਹਿਜ ਗਿਆਨ ਵਿੱਚ ਸਥਿਤ ਹੋਈਦਾ ਹੈ। ਸੁਭਾਅ ਸੁਤੇ ਸਿੱਧ ਹੀ, ਸੁਭਾਅ ਸੁਭਾਵਕ ਹੀ, ਸੋ ਭਾਏ ਅਨੁਸਾਰੀ ਚੱਲਣੇ ਕਰਕੇ ਗੁਰੂ ਦੇ ਭਾਏ ਪ੍ਰਕਾਸ਼ ਹੋ ਜਾਵੇਗਾ ਗਿਆਨ ਦਾ ਹਿਰਦੇ ਵਿੱਚ। ਸਹਿਜ ਨਾਮ ਹੈ ਸ਼ਾਂਤੀ ਦਾ, ਸੰਤੋਖ ਦਾ ਤੇ ਗਿਆਨ ਦਾ। ਭਾਏ ਨਾਮ ਹੈ ਅਨੁਸਾਰੀ ਦਾ ਤੇ ਪ੍ਰਕਾਸ਼ ਦਾ। ਸੋ ਆਗਿਆ ਵਿੱਚ ਚੱਲਣ ਦਾ, ਰਜਾ ਵਿੱਚ ਚੱਲਣ ਦਾ ਪ੍ਰਕਾਸ਼ ਹੋਵੇਗਾ ਆਗਿਆ ਵਿੱਚ ਚੱਲਣ ਤੋਂ ਗਿਆਨ ਦਾ ਸੰਤੋਖ ਦੇ ਸਹਿਤ।
ਬਿਨ ਗੁਰ ਗੁਣ ਨਾ ਜਾਪਣੀ,
ਭਾਈ ਗੁਰੂ ਧਾਰਨ ਕੀਤੇ ਤੋਂ ਬਗੈਰ ਗੁਣ ਨਾ ਜਾਪਣੀ, ਗੁਣ ਜਾਣੇ ਨਹੀਂ ਜਾ ਸਕਦੇ। ਗੁਣ ਹੁਣ ਤਾਂ ਹਿਰਦੇ ਵਿੱਚ ਹੀ, ਬਾਹਰੋਂ ਨੀ ਕਿਤੋਂ ਆਉਂਦੇ। ਸਤ ਸੰਤੋਖ ਦਾ ਧਰਮਚਾਰ ਆਦਿ ਜਿਹੜੇ ਗੁਣ ਹੈ, ਸੋ ਖਿਮਾ, ਸ਼ਾਂਤੀ, ਧੀਰਜ, ਨਿਮਰਤਾ, ਉਦਾਰਤਾ, ਸ੍ਰੇਸ਼ਟਤਾਈ, ਇਹ ਸਾਰੇ ਜਿਤਨੇ ਗੁਣ ਹਿਰਦੇ ਵਿੱਚ ਹੀ ਹਨ, ਸਤਿਗੁਰੂ ਨੇ ਪਾਏ ਹੋਏ ਹਨ। ਪਰ ਬਿਨਾਂ ਗੁਰੂ ਦੀ ਕਿਰਪਾ ਤੋਂ ਗੁਣ ਨਾ ਜਾਪਣੀ, ਨਹੀਂ ਜਾਣਿਆ ਜਾ ਸਕਦਾ ਇਹਨਾਂ ਗੁਣਾਂ ਨੂੰ।
ਬਿਨ ਗੁਰ ਭਗਤ ਨਾ ਹੋਏ।
ਸੋ ਬਿਨ ਗੁਰ ਗੁਣ ਨਾ ਜਾਪਣੀ। ਜਿਵੇਂ ਰੰਗ ਵਾਲੀਆਂ ਡੋਡੀਆਂ ਵੀ ਬੂਟੇ ਦੇ ਵਿੱਚ ਹੀ ਹੁੰਦੀਆਂ ਤੇ ਜਿਹੜੀਆਂ ਬਿਨਾਂ ਰੰਗ ਤੋਂ ਫੋਕੀਆਂ ਜਿਹੀਆਂ ਹੁੰਦੀਆਂ ਹਨ ਉਹ ਵੀ ਵਿੱਚ ਹੀ ਹੁੰਦੀਆਂ ਹਨ, ਪਰ ਉਹ ਫੋਕੀਆਂ ਡੋਡੀਆਂ ਨੂੰ ਵਿੱਚੋਂ ਕੱਢ ਦਿੱਤਾ ਜਾਵੇ ਜਦੋਂ, ਉਦੋਂ ਰੰਗਦਾਰ ਡੋਡੀਆਂ ਉਹਦੇ ਵਿੱਚੋਂ ਨਿਕਲਦੀਆਂ ਤੇ ਰੰਗ ਉਹਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਇਸੇ ਤਰ੍ਹਾਂ ਰਿਦਾ ਰੂਪੀ ਤਾਂ ਹੈ ਬੂਟਾ ਬਿਰਛ, ਇਹਦੇ ਵਿੱਚ ਹੀ ਸੁਭ ਗੁਣਾ ਰੂਪੀ ਇਹ ਡੋਡੀਆਂ ਲੁਕੀਆਂ ਹੋਈਆਂ ਹਨ ਤੇ ਇਹਦੇ ਵਿੱਚ ਹੀ ਸਕਾਮ ਵਾਸ਼ਨਾ ਰੂਪ ਇਹ ਫਿੱਕੀਆਂ ਡੋਡੀਆਂ ਹਨ। ਸਕਾਮ ਵਾਸ਼ਨਾ ਦਾ ਤਿਆਗ ਕਰਕੇ ਸੋ ਨਿਸ਼ਕਾਮ ਕਾਮਨਾ ਰੂਪੀ ਜਿਹੜੀਆਂ ਡੋਡੀਆਂ ਹਨ ਉਹਨਾਂ ਨੂੰ ਸਵਾਰ ਕੇ ਰੱਖੀਏ, ਫਿਰ ਭਗਤੀ ਰੂਪੀ ਜਿਹੜਾ ਰੰਗ ਆ ਚੂਹ ਚੂਹਾ ਭਗਤੀ ਦਾ ਮਜੀਠੀ ਰੰਗ ਇਹਦੇ ਵਿੱਚੋਂ ਪ੍ਰਾਪਤ ਹੋਵੇਗਾ।